ਪੰਜਾਬ ਦੇ ਵਿੱਚ ਨਕਲੀ ਪੁਲਿਸ ਮੁਲਾਜ਼ਮ ਬਣ ਕੇ, ਨਕਲੀ ਪੁਲਿਸ ਅਫਸਰ ਬਣ ਕੇ ਲੋਕਾਂ ਦੇ ਨਾਲ ਠੱਗੀ ਕਰਨਾ, ਉਹਨਾਂ ਨੂੰ ਡਰਾਉਣਾ, ਧਮਕਾਉਣ ਦੇ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਹਾਲਾਂਕਿ ਮੋਹਾਲੀ ਜ਼ਿਲ੍ਹੇ ਦੇ ਖਰੜ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀਗਾ। ਉਸ ਤੋਂ ਬਾਅਦ ਪੁਲਿਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਹੁਣ ਜਿਹੜੇ ਕੁਝ ਬਦਮਾਸ਼ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਦੇ ਕੋਲੋਂ ਕਈ ਚੀਜ਼ਾਂ ਰਿਕਵਰ ਵੀ ਕੀਤੀ ਗਈ ਹੈ। ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਸਾਡੇ ਨਾਲ ਡਿਪਟੀ ਸੁਪਰਡੈਂਟੈਂਟ ਆਫ ਪੁਲਿਸ ਕਰਨ ਸਿੰਘ ਸੰਧੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਕਿਉਂਕਿ ਬਹੁਤ ਹੀ ਚਿੰਤਾ ਦੀ ਵੀ ਗੱਲ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਦੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ। ਇਹ ਜਿਹੜਾ ਮਾਮਲਾ ਆਇਆ, ਜਿਹੜੇ ਫੜੇ ਗਏ ਨੇ, ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਗਈ, ਇਨਫੋਰਮੇਸ਼ਨ ਕੀ?
ਬੇਸਿਕਲੀ ਸਾਡੀ ਸਨੀ ਇਨਕਲੇਵ ਚੌਂਕੀ ਥਾਣਾ ਸਿਟੀ ਖਰੜ ਦੀ ਟੀਮ ਕੋਲ ਸੀਕ੍ਰੇਟ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇਸ ਕੁਝ ਵਿਅਕਤੀ ਜਿਹੜੇ ਨੇ ਇਸ ਤਰ੍ਹਾਂ ਦੀ ਜਿਹੜੀ ਜਾਅਲੀ ਪੁਲਿਸ ਮੁਲਾਜ਼ਮ ਬਣ ਕੇ ਕੁਝ ਲੋਕਾਂ ਤੋਂ ਕੁਝ ਐਕਸਟੋਰਸ਼ਨ ਕਰ ਰਹੇ ਨੇ। ਉਹੀ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਸੀਂ ਜਿਹੜੇ ਚਾਰ ਵਿਅਕਤੀ ਕਾਬੂ ਕੀਤੇ ਨੇ, ਉਹਨਾਂ ਤੋਂ ਇੱਕ ਸਵਿਫਟ ਕਾਰ ਤੇ ਇੱਕ ਹੱਥਕੜੀ, ਕੁਝ ਹੋਰ ਜਿਹੜਾ ਸਮਾਨ ਉਹ ਰਿਕਵਰ ਹੋਇਆ।
ਸਰ, ਇਨਵੈਸਟੀਗੇਸ਼ਨ 'ਚ ਕੁਝ ਹੋਰ ਆਇਆ? ਇੱਕ ਕੋਈ I cards ਵਗੈਰਾ ਵੀ ਰਿਕਵਰ ਹੋਏ, ਵਰਦੀ ਵਗੈਰਾ ਕੁਝ?
ਹਾਂਜੀ, ਇਹਨਾਂ 'ਚ ਇੱਕ ਦੋਸ਼ੀ ਨਿਆਂਗਾਉਂ ਦਾ ਰਹਿਣ ਵਾਲਾ, ਉਹਦੇ ਤੋਂ ਜਿਹੜੀ ਇਹ ਸਵਿਫਟ ਕਾਰ ਯੂਜ਼ ਕਰ ਰਹੇ ਸੀ ਉਹਦੇ ਤੇ punjab police ਦਾ ਲੋਗੋ ਲੱਗਿਆ ਸੀ। ਇੱਕ ਅਕਿਊਜ਼ਡ ਕੋਲ ਜਾਅਲੀ I card ਸੀਗਾ ਤੇ ਬਾਕੀ ਇੱਕ ਹੱਥਕੜੀ ਰਿਕਵਰ ਹੋਈ ਹੈ, ਇੱਕ ਕਿਰਚ, ਬੇਸਬਾਲ ਦੇ ਬੈਟ, ਇਹੋ ਜਿਹੀਆਂ ਚੀਜ਼ਾਂ ਰਿਕਵਰ ਹੋਈਆਂ ਤੇ ਇੱਕ 15,000 ਰੁਪਏ ਜਿਹੜੇ ਇਹਨਾਂ ਨੇ ਕਿਸੇ ਤੋਂ ਐਕਸਟੋਰਟ ਕੀਤੇ ਸੀ ਉਹ ਵੀ ਰਿਕਵਰ ਹੋਏ ਨੇ।
ਓਕੇ। ਤੇ ਸਰ, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ, ਕਿਸ ਤਰ੍ਹਾਂ ਇਹ ਕਰਦੇ ਸੀਗੇ? ਖਾਸ ਤੌਰ ਤੇ ਰਾਤ ਦੇ ਸਮੇਂ ਇੱਕ ਨਾਕਾ ਨੂਕਾ ਲਾਉਂਦੇ ਸੀ ਜਾਂ ਕਿਸ ਤਰ੍ਹਾਂ? ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋ?
ਹਾਂਜੀ, ਮੁੱਢਲੇ ਤੌਰ ਤੇ ਪੁੱਛਗਿੱਛ 'ਚ ਇਹੀ ਆਇਆ ਕਿ ਇਹ ਜਿਵੇਂ ਸੁਨਸਾਨ ਜਗ੍ਹਾ ਤੇ ਕਿਸੇ ਨੂੰ ਰੋਕ ਕੇ ਕਈ ਕਿਸੇ ਨੂੰ ਇਸ ਤਰ੍ਹਾਂ ਡਰਾਉਂਦੇ ਸੀ ਕਿ ਤੁਸੀਂ ਪਿੱਛੇ ਕੋਈ ਐਕਸੀਡੈਂਟ ਕਰਕੇ ਆਏ ਹੋ, ਉਸ ਤਰੀਕੇ ਨਾਲ ਜੋ ਅਗਲੇ ਤੋਂ ਜਿੰਨਾ ਅਗਲੇ ਦੀ ਉਹਦੇ ਕੈਪੇਬਿਲਿਟੀ ਦੇ ਹਿਸਾਬ ਨਾਲ ਉਹ ਐਕਸਟੋਰਸ਼ਨ ਕਰਦੇ ਸੀ, ਜਾਂ ਕੋਈ ਡਰੱਗ ਐਡਿਕਟ ਨੂੰ ਫੜ ਕੇ ਉਹਨੂੰ ਨਸ਼ਾ ਵੇਚਣ ਦੀ ਉਹਦੇ ਵਿੱਚ, ਕਿਉਂਕਿ ਸਿਵਲ ਉਹ 'ਚ ਹੁੰਦੇ ਸੀ, ਪਹਿਲਾਂ ਉਹਨੂੰ ਇਹ ਗੱਲ ਕਰਦੇ ਸੀ ਕਿ ਅਸੀਂ ਤੈਨੂੰ ਨਸ਼ਾ ਵੇਚਣ ਦੇ ਉਹਦੇ 'ਚ ਕਰਕੇ, ਉਸ ਤੋਂ ਬਾਅਦ ਦੱਸਦੇ ਸੀ ਕਿ ਅਸੀਂ ਪੁਲਿਸ ਮੁਲਾਜ਼ਮ ਹਾਂ ਤੇ ਉਹ ਫਿਰ ਉਸ ਤੋਂ ਐਕਸਟੋਰਸ਼ਨ ਕਰਦੇ ਸੀ।
ਓਕੇ ਓਕੇ। ਕਿੰਨੇ ਦਿਨਾਂ ਤੋਂ ਇਹ ਸਰ ਕਰ ਰਹੇ ਸੀਗੇ? ਜੇ ਆਪਾਂ ਗੱਲ ਕਰੀਏ, ਕਿੱਥੇ ਕਿੱਥੇ ਇਹਨਾਂ ਨੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ?
ਬਈ ਜੀ, ਇਹ 15-20 ਦਿਨ ਹੀ ਲੱਗਦੇ ਆ ਕਰੀਬ, ਹੁਣੇ ਇਕੱਠੇ ਹੋਏ ਸੀਗੇ। ਤਿੰਨ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ, ਦੋ ਤੇ ਪਹਿਲਾਂ NDPS ਦੇ ਪਰਚੇ ਆ, ਇੱਕ ਤੇ ਚੋਰੀ ਦਾ ਪਰਚਾ।
ਓਕੇ। ਇਹ ਕਿੱਥੇ ਦੇ ਰਹਿਣ ਵਾਲੇ ਸਰ ਤਿੰਨੋਂ, ਜੇ ਆਪਾਂ ਗੱਲ ਕਰ ਲਈਏ ਚਾਰੋਂ ਜਿਹੜੇ ਫੜੇ ਗਏ ਨੇ?
ਹਾਂਜੀ, ਇੱਕ ਮਲੋਆ ਦਾ ਰਹਿਣ ਵਾਲਾ ਚੰਡੀਗੜ੍ਹ ਦਾ, ਇੱਕ ਨਿਆਗਾਉਂ ਦਾ ਜੀ, ਇੱਕ ਜ਼ੀਰਕਪੁਰ ਦਾ ਤੇ ਇੱਕ ਪ੍ਰਦੀਪ ਕੁਮਾਰ, ਉਹ ਸਮਾਣੇ ਦਾ ਰਹਿਣ ਵਾਲਾ।
ਓਕੇ ਓਕੇ। ਹੋਰ ਵੀ ਕੋਈ ਇਨਵੋਲਵਮੈਂਟ ਸਾਹਮਣੇ ਆ ਰਹੀ ਸਰ ਇਹਦੇ ਵਿੱਚ ਹੁਣ ਤੱਕ?
ਹਾਂਜੀ, ਮੁੱਢਲੀ ਤਫਤੀਸ਼ 'ਚ ਇੱਕ ਬੰਦੇ ਦੀ ਹੋਰ ਇਨਵੋਲਵਮੈਂਟ ਦਾ ਸਾਨੂੰ ਪਤਾ ਲੱਗਿਆ, ਉਹਦੇ ਬਾਰੇ ਵੀ ਅਸੀਂ ਜਿਹੜਾ ਵੈਰੀਫਾਈ ਕਰਕੇ ਉਹਨੂੰ ਅਗਲੀ ਜਿਹੜੀ ਕਾਰਵਾਈ ਉਹ 'ਚ ਵੀ ਅਮਲ 'ਚ ਲਿਆ ਰਹੇ ਹਾਂ।
ਸਰ, ਇਹਨਾਂ ਦਾ ਪ੍ਰੋਫਾਈਲ ਕੀ ਹੈ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ? ਸਾਰੇ ਦੋਸਤ ਨੇ ਆਪਸ 'ਚ, ਕਿਸ ਤਰ੍ਹਾਂ ਪਲੈਨਿੰਗ ਕਰਦੇ ਸੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ?
ਨਹੀਂ ਜੀ, ਤਿੰਨ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਟਰਾਈ ਸਿਟੀ ਦੇ ਹੀ ਹੈਗੇ ਨੇ, ਤਾਂ ਉਹ ਤਾਂ ਆਪਸ 'ਚ ਅੱਗੇ ਦੀ ਅੱਗੇ ਕਾਮਨ ਸਰਕਲ 'ਚੋਂ ਸੀ, ਉਸ ਤਰੀਕੇ ਨਾਲ ਇਕੱਠੇ ਹੋ ਗਏ, ਇਕੱਠੇ ਹੋ ਕੇ ਤੇ ਮਤਲਬ ਇਹਨਾਂ ਨੇ ਇਹ ਜਿਹੜਾ ਰਸਤਾ ਚੁਣ ਲਿਆ ਕ੍ਰਾਈਮ ਦਾ।
ਠੀਕ ਹੈ, ਠੀਕ ਹੈ।
ਤੇ ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਦਾ ਹੋਰ ਕੋਈ ਸਾਥੀ, ਇੱਕ ਸਾਥੀ ਅਸੀਂ ਆਇਡੈਂਟੀਫਾਈ ਕੀਤਾ, ਉਹਨੂੰ ਜਿਵੇਂ ਮੈਂ ਦੱਸਿਆ ਕਿ ਉਹਦੇ ਸੰਬੰਧੀ ਅਸੀਂ ਅਗਲੀ ਕਾਰਵਾਈ ਆਰੰਭ ਕਰ ਰਹੇ ਹਾਂ।
ਡਿਪਟੀ ਸਾਹਿਬ, ਕਿਉਂਕਿ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਹੜੇ ਲੋਕ ਹੈ ਉਹਨਾਂ ਨੂੰ ਡਰਾ ਧਮਕਾ ਕੇ ਕਿਸ ਤਰ੍ਹਾਂ ਵੈਰੀਫਾਈ ਕੀਤਾ ਜਾਏ, ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਅਵੇਅਰ ਕਰ ਰਹੇ ਹੋ? ਕਿਉਂਕਿ ਇਸ ਤਰ੍ਹਾਂ ਦੇ ਨਕਲੀ ਪੁਲਿਸ ਮੁਲਾਜ਼ਮ, ਨਕਲੀ ਡੀਐਸਪੀ, ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਅਵੇਅਰ ਕਰ ਰਹੇ ਹੋ ਕਿ ਵੈਰੀਫਾਈ ਕਿਸ ਤਰ੍ਹਾਂ ਕੀਤਾ ਜਾਵੇ?
ਦੇਖੋ ਜੀ, ਜੋ ਦੋ ਚੀਜ਼ਾਂ ਨੇ, ਜੇ ਤਾਂ ਕਿਸੇ ਨੇ ਕ੍ਰਾਈਮ ਕੀਤਾ ਹੀ ਨਹੀਂ, ਕੋਈ ਕ੍ਰਾਈਮ ਕੀਤਾ ਹੀ ਨਹੀਂ, ਤਾਂ ਉਹਦੇ ਸੰਬੰਧੀ ਤਾਂ ਮਤਲਬ ਆਪਣਾ ਸਖਤੀ ਨਾਲ ਡਰਨ ਦੀ ਲੋੜ ਹੀ ਨਹੀਂ।
ਡਰਨ ਦੀ ਲੋੜ ਹੀ ਨਹੀਂ।
ਤੁਸੀਂ ਸਖਤੀ ਨਾਲ ਅਗਲੇ ਤੋਂ ਉਹਨਾਂ ਦਾ I card ਜਾਂ ਹੋਰ ਚੀਜ਼ਾਂ ਸਾਰੀਆਂ ਵੈਰੀਫਾਈ ਕਰੋ, ਤਾਂ ਆਟੋਮੈਟਿਕਲੀ ਮਤਲਬ ਜਦੋਂ ਕਿਸੇ ਤੋਂ ਪੁੱਛਦੇ ਹਾਂ ਆਪਾਂ, ਪੁਲਿਸ ਮੁਲਾਜ਼ਮ ਦਾ ਜਿਹੜਾ ਟ੍ਰੇਨਿੰਗ ਦਾ ਪਾਰਟ ਆ ਜਾਂ ਹੋਰ ਆ ਜਾਂ ਜੋ ਬੋਲ ਵਿਵਹਾਰ ਦਾ ਤਰੀਕਾ, ਉਹ ਆਟੋਮੈਟਿਕਲੀ ਪਤਾ ਲੱਗ ਜਾਂਦਾ।
ਪੁੱਛ ਸਕਦੇ ਹੋ, ਠੀਕ ਹੈ, ਬਿਲਕੁਲ ਬਿਲਕੁਲ ਡਿਫਰੈਂਟ ਹੁੰਦਾ ਹੈ। ਬਿਲਕੁਲ
ਠੀਕ ਹੈ। ਤੇ ਜੇ ਫਿਰ ਵੀ ਕੋਈ ਅਜਿਹੀ ਗੱਲ ਕੋਈ ਸ਼ੱਕੀ ਲੱਗਦੀ ਆ ਤਾਂ ਜ਼ਰੂਰ ਨੇੜਲੇ ਥਾਣੇ ਜਾ ਕੇ ਉੱਥੇ ਇਮੀਡੀਏਟ ਰਿਪੋਰਟ ਕਰਨੀ ਚਾਹੀਦੀ ਆ ਤੇ ਵੈਰੀਫਾਈ ਕਰਨਾ ਚਾਹੀਦਾ ਵੀ ਕਿਹੜੇ ਅਫਸਰ ਕਿਹੜੇ ਮੁਲਾਜ਼ਮ ਸੀ, ਕਿਉਂਕਿ ਇਹ ਚੀਜ਼ ਸਾਡੇ ਜਿਵੇਂ ਇਹ ਵੀ ਬੰਦੇ ਸੀ, ਇਹ ਸਿਵਲ ਕੱਪੜਿਆਂ 'ਚ ਸੀਗੇ, ਤਾਂ ਇਹ ਉਸ ਤਰੀਕੇ ਨਾਲ ਹੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਨੇ, ਕੋਈ CIA staff ਦਾ ਮੁਲਾਜ਼ਮ ਦੱਸਦਾ, ਕੋਈ ਸਪੈਸ਼ਲ ਬ੍ਰਾਂਚ ਦਾ ਦੱਸਦਾ, ਤਾਂ ਉਹ ਲੋਕਲ ਥਾਣੇ ਕੋਲ ਰਾਬਤਾ ਕਰਨਾ ਚਾਹੀਦਾ, ਉਹਨਾਂ ਨਾਲ ਵੈਰੀਫਾਈ ਕਰਨਾ ਚਾਹੀਦਾ ਕਿ ਕੀ ਇਹ ਜਿਹੜੇ ਬੰਦੇ ਨੇ ਇਹ ਮਤਲਬ ਕਿਸ ਤਰੀਕੇ ਦੇ ਨੇ, ਤੇ ਨਾਲ ਹੀ ਕੋਈ ਹੋਰ ਡਿਟੇਲ ਜਿਵੇਂ ਕਿ ਵਹੀਕਲ ਦਾ ਨੰਬਰ, ਜੇ ਵਹੀਕਲ ਵਗੈਰਾ ਦਾ ਨੰਬਰ ਵੀ ਮਿਲਦਾ ਉਹ ਨੋਟ ਡਾਊਨ ਕਰਕੇ ਤੇ ਉਹ ਵੀ ਸ਼ੇਅਰ ਕਰਨੀ।
ਬਿਲਕੁਲ ਮੈਂ ਬੋਲਦਾ, ਠੀਕ ਹੈ, ਬਿਲਕੁਲ ਠੀਕ ਹੈ। ਯਾਨੀ ਕਿ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਹੋਵੇ ਤਾਂ ਤੁਸੀਂ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਣਾ।
ਹਾਂਜੀ, ਬਿਲਕੁਲ ਜੀ, ਇਹ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ। ਇਹੋ ਜਿਹੇ ਬੰਦੇ ਤਾਂ ਮਤਲਬ ਪੁਲਿਸ ਮਹਿਕਮੇ ਦੀ ਛਵੀ ਵੀ ਖਰਾਬ ਕਰਦੇ ਨੇ, ਤਾਂ ਇਹਨਾਂ ਨਾਲ ਤਾਂ ਬਹੁਤ ਸਖਤੀ ਨਾਲ ਨਜਿੱਠਾਂਗੇ।
ਇਹ ਬਹੁਤ ਅਹਿਮ ਹੈ, ਜਿੱਦਾਂ ਸਰ ਨੇ ਦੱਸਿਆ ਕਿ ਮਹਿਕਮੇ ਦੀ ਵੀ ਇਨਸਲਟ ਤਾਂ ਹੁੰਦੀ ਹੁੰਦੀ, ਲੇਕਿਨ ਲੋਕਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਹਰਾਸ਼ ਕੀਤਾ ਜਾਂਦਾ, ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ। ਲੇਕਿਨ ਹੁਣ ਇਹ ਜਿਹੜਾ ਪਰਦਾਫਾਸ਼ ਕੀਤਾ ਹੈ, ਇਹਨਾਂ ਨੂੰ ਕਾਬੂ ਕੀਤਾ ਗਿਆ, ਹੱਥਕੜੀ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ, ਜਾਲੀ I card ਇਹਨਾਂ ਕੋਲ ਰਿਕਵਰ ਕੀਤਾ ਗਿਆ, ਬੇਸਬਾਲ ਦੇ ਡੰਡੇ, ਕਿਰਚ, ਕਿਸ ਤਰ੍ਹਾਂ ਇਹ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਸੀਗੇ। ਹਾਲਾਂਕਿ ਹੁਣ ਧੀਰੇ ਧੀਰੇ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗੂਗਾ, ਹੁਣ ਕੰਪਲੇਂਟਸ ਜਿਹੜੀ ਹੈਗੀ ਉਹ ਆਉਣਗੀਆਂ। ਪੁਲਿਸ ਨੂੰ ਪਹਿਲਾਂ ਵੀ ਇਨਫੋਰਮੇਸ਼ਨ ਸੀ, ਲੇਕਿਨ ਇਹ ਭੱਜ ਜਾਂਦੇ ਸੀਗੇ, ਨਹੀਂ ਰੁਕਦੇ ਸੀਗੇ ਇੱਕ ਸਟੇਸ਼ਨ ਤੇ, ਤੇ ਬਹੁਤ ਸਾਰੀ ਚੀਜ਼ਾਂ ਹੈ। ਲੇਕਿਨ ਲੋਕਾਂ ਨੂੰ ਵੀ ਜ਼ਰੂਰ ਇਹਦਾ ਧਿਆਨ ਰੱਖਣਾ ਹੈ ਕਿ ਜੇਕਰ ਰਾਤ ਨੂੰ ਕੋਈ ਰੋਕਦਾ ਹੈ ਤਾਂ ਜ਼ਰੂਰ ਵੈਰੀਫਾਈ ਜ਼ਰੂਰ ਕਰਨ। ਖਰੜ ਤੋਂ ਕੈਮਰਾਮੈਨ ਸਰਮਪ੍ਰੀਤ ਸਿੰਘ ਨਾਲ ਮਨੋਜ ਰਾਠੀ, news18 punjab.